ਪੰਜਾਬੀ ਦੇ ਪ੍ਰਸਿੱਧ ਮਰਹੂਮ ਸ਼ਾਇਰ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੇ ਇੱਕ ਸ਼ਾਇਰੀ ਨੂੰ ਵੱਖਰਾ ਮੁਕਾਮ ਦਿੱਤਾ ਅਤੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਹੀ ਇੱਕ ਨਿਵੇਕਲਾ ਪਿਆਰ ਮਿਲਿਆ, ਉਹਨਾਂ ਦੇ ਉਨਾਨਵੇਂ ਜਨਮ ਦਿਨ ਦੇ ਮੌਕੇ ਤੇ ਅੱਜ ਬਟਾਲਾ 'ਚ ਇੱਕ ਰਾਜ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਵਿੱਚ ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ, ਉੱਥੇ ਹੀ ਬਟਾਲਾ ਤੋਂ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਅਮਰ ਸਿੰਘ ਸ਼ੈਰੀ ਕਲਸੀ, ਉਹਨਾਂ ਦੀ ਗੈਰ ਮੌਜੂਦਗੀ ਵਿੱਚ ਉਹਨਾਂ ਦੀ ਹਾਜ਼ਰੀ ਲਗਾਉਣ ਵਾਸਤੇ ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਪਹੁੰਚੇ। ਡੀਸੀ ਗੁਰਦਾਸਪੁਰ ਨੇ ਇੱਥੇ ਹਾਜ਼ਰੀ ਲਗਵਾਈ। ਉਸ ਤੋਂ ਇਲਾਵਾ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ ਇੱਥੇ ਪਹੁੰਚੇ। ਨਾਲ ਹੀ ਜ਼ਿਲ੍ਹਾ ਪ੍ਰਧਾਨ ਜੋ ਨਵੇਂ ਥਾਪੇ ਗਏ ਹਨ ਆਮ ਆਦਮੀ ਪਾਰਟੀ ਤੋਂ ਜੋਬਨ ਰੰਧਾਵਾ ਵੀ ਇੱਥੇ ਪਹੁੰਚੇ। ਉਹਨਾਂ ਤੋਂ ਇਲਾਵਾ ਚੇਅਰਮੈਨ ਮਾਨਕ ਮਹਿਤਾ, ਯਸ਼ਪਾਲ ਚੌਹਾਨ ਅਤੇ ਡਾਕਟਰ ਭਾਗੋਵਾਲੀਆ ਤੇ ਹੋਰ ਕਾਫੀ ਮਸ਼ਹੂਰ ਸ਼ਖਸੀਅਤਾਂ ਨੇ ਇੱਥੇ ਇਸ ਸਮਾਗਮ ਵਿੱਚ ਹਿੱਸਾ ਲਿਆ। ਉਸ ਤੋਂ ਇਲਾਵਾ ਸਕੂਲੀ ਬੱਚਿਆਂ ਤੋਂ ਇਲਾਵਾ ਵੱਖ-ਵੱਖ ਕਵੀਆਂ ਨੇ, ਵੱਖ-ਵੱਖ ਗਾਇਕਾਂ ਨੇ ਇੱਥੇ ਆਪਣੀ ਪਰਫਾਰਮੈਂਸ ਦਿੱਤੀ ਹੈ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇਸ ਮੌਕੇ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਅੰਮ੍ਰਿਤ ਕਲਸੀ ਨੇ ਕੀ ਕੁਝ ਕਿਹਾ, ਉਹਨਾਂ ਦੀ ਜ਼ਬਾਨੀ ਸੁਣਦੇ ਹਾਂ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਬਟਾਲੇ ਦੀ ਇਤਿਹਾਸਕ ਧਰਤੀ ਤੇ, ਸਾਨਾਂ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ ਉਨਾਨਵਾਂ ਬਰਥਡੇ ਆ, ਸੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ, ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਭਾਸ਼ਣ ਤੇ ਕਵਿਤਾ ਮੁਕਾਬਲਿਆਂ ਦਾ ਆਰੰਭ ਕੀਤਾ।
ਮਾਈਕ ਆ ਰਹੇ ਨੇ? ਮਾਈਕ ਮਾਈਕ ਆ ਰਹੇ ਆ? ਮਾਈਕ ਆਪਣੇ।
ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਹੋਇਆ, ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਇਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ, ਪਵਿੱਤਰ ਸ਼ਹਿਰ ਦੇ ਨਾਲ ਆ। ਸੋ ਸ਼ਿਵ ਕੁਮਾਰ ਬਟਾਲਵੀ ਜੀ ਦੇ ਉਨਾਨਵੇਂ ਬਰਥਡੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਇਵੈਂਟ ਕੀਤਾ। ਸੋ ਮੈਂ ਸਾਰੇ ਪ੍ਰਬੰਧਕਾਂ ਦਾ, ਆਮ ਆਦਮੀ ਪਾਰਟੀ ਦੇ ਸਾਰੀ ਸਥਾਨਕ ਲੀਡਰਸ਼ਿਪ ਦਾ, ਸਾਰੇ ਚੇਅਰਮੈਨ ਸਾਹਿਬਾਨ ਦਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਵਾਤਾਵਰਨ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ, ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ। ਸਾਡੇ ਜੀਵਨ ਦੇ ਉੱਤੇ, ਸਾਡੇ ਫਸਲਾਂ ਦੇ ਉੱਤੇ, ਪੰਛੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ, ਨਵੀਆਂ ਖੋਜਾਂ ਖੋਜ ਰਹੇ ਆ, ਉੱਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਅ, ਧਿਆਨ 'ਚ ਰੱਖਦੇ ਆ ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ ਸਾਢੇ ਤਿੰਨ ਲੱਖ ਬੂਟੇ ਪੰਜਾਬ 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ 'ਚ ਲਾਏ ਜਾਣਗੇ। ਸੋ ਅੱਜ ਇਹ ਇੱਕ ਮਹੀਨਾ ਭਰ ਕਵਿਤਾ ਤੇ ਭਾਸ਼ਣ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਿਜੇਤਾ ਹੋਣਗੇ ਬੱਚੇ, ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸੈਕੰਡਰੀ ਦੇ ਜਾਂ ਕਾਲਜ ਪੱਧਰ ਦੇ, ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਵਾਂਗੇ। ਤੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ, ਪੜ੍ਹ ਰਹੀ ਹੈ, ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਨ ਨਾਲ ਜੋੜਿਆ ਜਾਵੇ, ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ, ਇੱਕ ਸੁਨੇਹ ਜਾਗੇ। ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਬਣਾ, ਬਿਲਕੁਲ ਬਿਲਕੁਲ ਤੁਸੀਂ ਦੇਖਿਆ ਹੀ ਹੈ, ਉਹਨਾਂ ਦੇ ਜਨਮ ਦਿਨ ਤੋਂ ਅ, ਜਿਹੜੀ ਆ ਅ, ਸ਼ੁਰੂਆਤ ਕਰ ਰਹੇ ਆ ਤੇ ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਹੈ। ਸੋ ਇਹ ਪੂਰਾ ਇੱਕ ਮਹੀਨਾ ਪੰਜਾਬ 'ਚ ਚੱਲੂਗਾ। ਬਿਲਕੁਲ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਿਆਰੀਆਂ ਨੇ ਅ, ਅ, ਮਤਲਬ ਜਿਹੜੀਆਂ ਹੋ ਚੁੱਕੀਆਂ ਨੇ ਔਰ ਤੁਹਾਨੂੰ ਗਾਹੇ ਬਗਾਹੇ ਅ, ਮੈਂ ਮੀਡੀਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ, ਤੁਸੀਂ ਵੀ ਅ, ਇਸ ਮੁਹਿੰਮ ਦੇ ਅੰਦਰ, ਕਿਉਂਕਿ ਇਹ ਮੁਹਿੰਮ ਅ, ਕਿਸੇ ਪਾਰਟੀ ਅ, ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕਿ ਪੰਜਾਬੀਆਂ ਦੀ ਹੈ। ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ। ਸੋ ਅ, ਇੱਕ ਮਹੀਨਾ ਪੂਰੇ ਮੁਕਾਬਲੇ ਪੰਜਾਬ ਲਾਜ਼ਮੀ ਤੌਰ ਤੇ ਇੱਕ ਉਪਰਾਲਾ ਹੀ ਹੈ। ਔਰ ਤੁਸੀਂ ਦੇਖਿਆ ਅੱਜ ਛੋਟੇ ਛੋਟੇ ਬੱਚਿਆਂ ਨੇ, ਚਾਹੇ ਉਹ ਜੋੜਾ ਸਿੱਤਰਾਂ ਦਾ ਅ, ਬੱਚਾ ਹੋਵੇ ਸਕੂਲ ਦਾ, ਚਾਹੇ ਲੇਲ ਸਕੂਲ ਦਾ ਬੱਚਾ ਹੈ, ਛੋਟੇ ਛੋਟੇ ਬੱਚਿਆਂ ਨੇ ਕਿੰਨੇ ਅ, ਅਰਥ ਭਰਪੂਰ ਜਿਹੜੇ ਆ ਉਹ ਇੱਥੇ ਅ, ਭਾਸ਼ਣ ਕੀਤੇ ਆ, ਅ, ਕਵਿਤਾਵਾਂ ਪੜ੍ਹੀਆਂ ਨੇ। ਸੋ ਬੜਾ ਟੈਲੈਂਟ ਆ, ਉਹਨੂੰ ਖੋਜਣ ਦੀ ਲੋੜ ਆ, ਖੋਜਣ ਲਈ ਲੱਗੇ ਆ।
ਮੈਂ ਇੱਥੇ ਆਨਰੇਬਲ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਬਿਹਾਫ ਤੇ ਪਹੁੰਚਿਆ ਜੀ। ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ, ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਇਤਿਹਾਸਿਕ, ਜਿੱਦਾਂ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਇੱਕ ਸਾਡੇ ਬਟਾਲੇ ਦਾ, ਪੰਜਾਬ ਦਾ, ਪੂਰੇ ਯੂਨੀਵਰਸ 'ਚ ਨਾਮ ਰੋਸ਼ਨ ਕੀਤਾ ਹੀ, ਇਦਾਂ ਹੀ ਸਾਡੇ ਐਮਐਲਏ ਸਾਹਿਬ ਬਟਾਲੇ ਦੀ ਦਿਨ ਰਾਤ ਮਿਹਨਤ ਕਰ ਰਹੇ ਨੇ, ਬਟਾਲੇ ਦਾ ਨਾਮ ਵੀ ਹੋਰ ਰੋਸ਼ਨ ਹੋਣਾ ਚਾਹੀਦਾ ਹੈ। ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿ ਜਿਹੜਾ ਅੱਜ ਦੇ ਦਿਨ ਸ਼ਿਵ ਆਡੀਟੋਰੀਅਮ ਦੇ ਵਿੱਚ ਆਪਣਾ ਸ਼ਿਵ ਬਟਾਲਵੀ ਜੀ ਦੇ 89th birthday ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ। ਇਹ ਵੱਖ-ਵੱਖ ਜ਼ਿਲ੍ਹਿਆਂ ਤੇ ਹੋਣਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਹੈ। ਛੋਟੇ ਛੋਟੇ ਬੱਚੇ ਕਵਿਤਾ ਇੱਥੇ ਕਰ ਰਹੇ ਨੇ, ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਇੱਕ ਵਾਰੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਔਰ ਉਹਨਾਂ ਦਾ ਜਿਹੜਾ ਹੁਨਰ ਆ, ਉਹਨਾਂ ਦਾ ਟੈਲੈਂਟ ਹੈ, ਉਹਨੂੰ ਬਾਹਰ ਲਿਆਇਆ ਜਾ ਰਿਹਾ ਹੈ।